ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Noor Sarbat ਚੈਨਲ ਤੇ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਅਜਿਹੀ ਕਹਾਣੀ ਜੋ ਤੁਹਾਡੇ ਦਿਲ ਨੂੰ ਛੂਹ ਲਵੇਗੀ, ਜਿਸ ਨੂੰ ਸੁਣਨ ਤੋਂ ਬਾਅਦ ਮਨ ਵਿੱਚ ਭਗਤੀ ਭਾਵ ਜਾਗਰਿਤ ਹੁੰਦਾ ਹੈ। ਇਹ ਕਹਾਣੀ ਹੈ ਇੱਕ ਡਰਾਉਣੇ ਡਾਕੂ ਦੀ, ਜੋ ਰੱਬ ਦੇ ਦਰ ਤੇ ਆ ਕੇ ਪੂਰੀ ਤਰ੍ਹਾਂ ਬਦਲ ਗਿਆ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਗਵਰਧਨ ਡਾਕੂ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਗੋਵਰਧਨ ਨਾਮ ਦਾ ਇੱਕ ਡਾਕੂ ਸੀ। ਉਸ ਦੇ ਵੱਲੋਂ ਕੀਤੇ ਹੋਏ ਅਪਰਾਧਾਂ ਕਾਰਨ ਸਾਰੇ ਰਾਜ ਦੇ ਸੈਨਿਕ ਉਸ ਦੇ ਪਿੱਛੇ ਲੱਗੇ ਹੋਏ ਸਨ। ਪਹਿਲਾਂ ਵੀ ਸੈਨਿਕ ਉਸ ਦੇ ਪਿੱਛੇ ਤਾਂ ਲੱਗਦੇ ਸਨ, ਪਰ ਇਸ ਵਾਰੀ ਗੋਵਰਧਨ ਨੂੰ ਉਹਨਾਂ ਨੇ ਫੜਨ ਲਈ ਨਿਸ਼ਚਾ ਕੀਤਾ ਹੋਇਆ ਸੀ, ਜਿਸ ਕਰਕੇ ਗੋਵਰਧਨ ਡਾਕੂ ਘੋੜਾ ਵੀ ਛੱਡ ਗਿਆ ਤੇ ਪੈਦਲ ਜੰਗਲ ਵਿੱਚੋਂ ਭੱਜਦਾ ਗਿਆ। ਭੱਜਦਾ ਭੱਜਦਾ ਉਹ ਇੱਕ ਵੱਡੇ ਮੰਦਰ ਦੇ ਗੇਟ ਕੋਲ ਪਹੁੰਚਿਆ। ਅੰਦਰ ਸਤਸੰਗ ਚੱਲ ਰਿਹਾ ਸੀ। ਲੋਕ ਸ਼ਾਂਤ ਚਿੱਤ ਹੋ ਕੇ ਕਥਾ ਸੁਣ ਰਹੇ ਸਨ। ਗੋਵਰਧਨ ਵੀ ਚੁੱਪਚਾਪ ਸੰਗਤ ਸਭਾ ਵਿੱਚ ਜਾ ਬੈਠਿਆ। ਮੰਦਰ ਵਿੱਚ ਪੰਡਤ ਜੀ ਕਹਾਣੀ ਸੁਣਾ ਰਹੇ ਸਨ। ਉਹ ਕਹਿ ਰਹੇ ਸਨ ਕਿ ਮਈਆ ਯਸ਼ੋਦਾ ਨੇ ਆਪਣੇ ਲਾਲ ਕਾਨ੍ਹਾ ਜੀ ਨੂੰ ਅੱਠ ਸਾਲ ਦੀ ਉਮਰ ਵਿੱਚ ਸੋਨੇ ਦਾ ਹਾਰ ਪਹਿਨਾਇਆ ਸੀ। ਹੁਣ ਗੋਵਰਧਨ ਤਾਂ ਡਾਕੂ ਸੀ, ਉਸ ਨੂੰ ਇਸ ਨਾਲ ਕੀ ਮਤਲਬ ਕਿ ਕਥਾ ਹੋ ਰਹੀ ਹੈ ਜਾਂ ਸਤਸੰਗ ਹੋ ਰਿਹਾ ਹੈ। ਬਸ ਫੇਰ ਕੀ ਸੀ, ਜਿਵੇਂ ਹੀ ਉੱਥੇ ਸੋਨੇ ਦੀ ਗੱਲ ਹੋਈ, ਉਸ ਦੇ ਮਨ ਵਿੱਚ ਲਾਲਚ ਜਾਗਿਆ ਤੇ ਇਹ ਸੁਣਦੇ ਹੀ ਗੋਵਰਧਨ ਡਾਕੂ ਦੇ ਕੰਨ ਖੜੇ ਹੋ ਗਏ। ਉਸ ਨੇ ਸੋਚਿਆ, ਅੱਠ ਸਾਲ ਦਾ ਬਾਲਕ ਤੇ ਗਲ ਵਿੱਚ ਸੋਨੇ ਦਾ ਹਾਰ। ਉਸ ਦੇ ਮਨ ਵਿੱਚ ਲਾਲਚ ਦੌੜ ਪਿਆ। ਕਥਾ ਮੁੱਕਣ ਤੋਂ ਬਾਅਦ ਜਦੋਂ ਸਾਰੇ ਆਪਣੇ ਘਰਾਂ ਨੂੰ ਚਲੇ ਗਏ, ਗੋਵਰਧਨ ਉੱਥੇ ਹੀ ਰਹਿ ਪਿਆ। ਉਸ ਨੇ ਪੰਡਤ ਜੀ ਨੂੰ ਧਮਕਾ ਕੇ ਕਿਹਾ, ਉਹ ਪੰਡਤ, ਦੱਸ ਉਹ ਬੱਚਾ ਕਿੱਥੇ ਹੈ ਜਿਸ ਦੇ ਗਲ ਵਿੱਚ ਸੋਨੇ ਦਾ ਹਾਰ ਹੈ? ਪੰਡਤ ਜੀ ਕੰਬਦੀ ਆਵਾਜ਼ ਵਿੱਚ ਕਹਿੰਦੇ, ਉਹ ਹੈ ਸ਼ਿਆਮ ਸੁੰਦਰ, ਨੰਦ ਬਾਬਾ ਦਾ ਪੁੱਤਰ, ਜੋ ਵਰਿੰਦਾਵਨ ਵਿੱਚ ਗਾਵਾਂ ਚਰਾਉਂਦਾ ਹੈ। ਪਰ ਸੁਣ ਡਾਕੂ, ਤੇਰੇ ਵਰਗੇ ਉਸ ਬਾਲਕ ਤੋਂ ਕੁਝ ਨਹੀਂ ਲੈ ਸਕਦੇ। ਗੋਵਰਧਨ ਗੁੱਸੇ ਨਾਲ ਬੋਲਿਆ, ਠੀਕ ਹੈ ਪੰਡਤ, ਜੇ ਤੂੰ ਇਹ ਗੱਲ ਕਹਿ ਰਿਹਾ ਹੈ ਤਾਂ ਮੈਂ ਵੀ ਜਦ ਤੱਕ ਉਸ ਬਾਲਕ ਨੂੰ ਲੁੱਟ ਨਹੀਂ ਲੈਂਦਾ ਤਦ ਤੱਕ ਪਾਣੀ ਵੀ ਨਹੀਂ ਪੀਵਾਂਗਾ। ਰਸਤੇ ਵਿੱਚ ਡਾਕੂ ਵਾਰ-ਵਾਰ ਸੋਚਦਾ ਗਿਆ, ਸ਼ਿਆਮ ਸੁੰਦਰ ਸੋਨੇ ਦਾ ਹਾਰ, ਸ਼ਿਆਮ ਸੁੰਦਰ ਸੋਨੇ ਦਾ ਹਾਰ। ਉਸ ਦਾ ਮਨ ਇਕਾਗਰ ਚਿੰਤਨ ਵਿੱਚ ਡੁੱਬਦਾ ਗਿਆ। ਸ਼ਿਆਮ ਸੁੰਦਰ ਸ਼ਿਆਮ ਸੁੰਦਰ ਬੋਲਦਾ ਗਿਆ। ਜਦੋਂ ਉਹ ਵਰਿੰਦਾਵਨ ਪਹੁੰਚਿਆ, ਲੋਕਾਂ ਨੇ ਹੱਸ ਕੇ ਕਿਹਾ, ਅਰੇ ਇਹ ਤਾਂ ਸਿਰਫ ਕਥਾ ਹੈ, ਪਰ ਗੋਵਰਧਨ ਨੇ ਕਿਹਾ, ਪੰਡਿਤ ਕਦੇ ਝੂਠ ਨਹੀਂ ਬੋਲਦੇ, ਝੂਠ ਤਾਂ ਮੇਰੇ ਵਰਗੇ ਡਾਕੂ ਬੋਲਦੇ ਹੁੰਦੇ ਆ। ਅੰਤ ਵਿੱਚ ਉਹ ਬੈਠ ਕੇ ਪ੍ਰਾਰਥਨਾ ਕਰਨ ਲੱਗ ਪਿਆ, ਕਿਉਂਕਿ ਸ਼ਾਮ ਸੁੰਦਰ ਸ਼ਾਮ ਸੁੰਦਰ ਰਟਨ ਨੇ ਉਹਦੇ ਅੰਦਰ ਕੁਛ ਐਸੀ ਅਵਸਥਾ ਬਣਾ ਦਿੱਤੀ ਸੀ। ਹੇ ਪ੍ਰਭੂ, ਜੇ ਤੁਸੀਂ ਹੋ ਤਾਂ ਮੈਨੂੰ ਉਸ ਬਾਲਕ ਦੇ ਦਰਸ਼ਨ ਕਰਵਾ ਦਿਓ। ਅਚਾਨਕ ਪਿੱਛੋਂ ਤੋਂ ਆਵਾਜ਼ ਆਈ, ਓ ਸ਼ਾਮ ਸੁੰਦਰ, ਤੇਰੀਆਂ ਗਾਵਾਂ ਇੱਧਰ ਜਾ ਰਹੀਆਂ ਨੇ। ਗੋਵਰਧਨ ਨੇ ਮੁੜ ਕੇ ਵੇਖਿਆ, ਸਾਹਮਣੇ ਖੜੇ ਸਨ ਨਟਖਟ ਬਾਲਕ ਸ਼੍ਰੀ ਕ੍ਰਿਸ਼ਨ ਭਗਵਾਨ। ਸਿਰ ਤੇ ਮੋਰ ਪੰਖਾਂ ਵਾਲਾ ਮੁਕਟ, ਗਲ ਵਿੱਚ ਸੋਨੇ ਦਾ ਹਾਰ, ਚਿਹਰੇ ਤੇ ਮਾਸੂਮ ਮੁਸਕਾਨ। ਗੋਵਰਧਨ ਨੇ ਭਗਵਾਨ ਕ੍ਰਿਸ਼ਨ ਨੂੰ ਕਿਹਾ, ਮੈਨੂੰ ਇਹ ਸੋਨੇ ਦਾ ਹਾਰ ਚਾਹੀਦਾ ਹੈ। ਭਗਵਾਨ ਕ੍ਰਿਸ਼ਨ ਹੱਸ ਕੇ ਬੋਲੇ, ਹਾਂ, ਪਰ ਪਹਿਲਾਂ ਮੈਨੂੰ ਮੱਖਣ ਮਿਸ਼ਰੀ ਤਾਂ ਖਵਾ ਦੇ। ਡਾਕੂ ਨੇ ਮੱਖਣ ਮਿਸ਼ਰੀ ਕੱਢ ਕੇ ਭਗਵਾਨ ਕ੍ਰਿਸ਼ਨ ਨੂੰ ਅਰਪਣ ਕੀਤੀ। ਭਗਵਾਨ ਕ੍ਰਿਸ਼ਨ ਜੀ ਨੇ ਖਾਧੀ ਅਤੇ ਫਿਰ ਉਸ ਨੂੰ ਵੀ ਖਵਾਈ। ਬਸ ਫੇਰ ਕੀ ਸੀ, ਜਿਵੇਂ ਹੀ ਡਾਕੂ ਨੇ ਉਸ ਪ੍ਰਸਾਦ ਨੂੰ ਚੱਖਿਆ, ਉਸ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ। ਹੁਣ ਕੋਈ ਭਗਵਾਨ ਦੇ ਹੱਥਾਂ ਵਿੱਚੋਂ ਪ੍ਰਸਾਦ ਲੈ ਕੇ ਖਾ ਲਵੇ ਤੇ ਉਸ ਤੇ ਕਿਰਪਾ ਕਿਉਂ ਨਾ ਹੋਵੇ। ਬਸ ਫੇਰ ਕੀ ਸੀ, ਗੋਵਰਧਨ ਅਚਾਨਕ ਰੋਂਦਾ ਹੋਇਆ ਕ੍ਰਿਸ਼ਨ ਦੇ ਪੈਰਾਂ ਵਿੱਚ ਡਿੱਗ ਪਿਆ। ਉਸ ਨੇ ਕਿਹਾ, ਹੇ ਪ੍ਰਭੂ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਪਾਪੀ ਸੇਵਕ ਹਾਂ। ਕ੍ਰਿਸ਼ਨ ਨੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਮੁਸਕਰਾਉਂਦੇ ਹੋਏ ਕਿਹਾ, ਜਦ ਇਨਸਾਨ ਸੱਚੀ ਭਗਤੀ ਕਰਦਾ ਹੈ ਤਾਂ ਰੱਬ ਉਸ ਨੂੰ ਖੁਦ ਰਸਤਾ ਦਿਖਾਉਂਦਾ ਹੈ। ਚਾਹੇ ਤੂੰ ਹਾਰ ਦੀ ਖਾਤਰ ਹੀ ਭਗਤੀ ਵੱਲ ਜੁੜਿਆ, ਸੋਨੇ ਦੀ ਖਾਤਰ ਜੁੜਿਆ, ਹੀਰਿਆਂ ਦੀ ਖਾਤਰ ਜੁੜਿਆ, ਪਰ ਤੇਰੀ ਭਗਤੀ ਸੱਚੀ ਨਿਸ਼ਠਾਵਾਨ ਸੀ। ਇਸ ਕਰਕੇ ਤੇਰਾ ਅੱਜ ਦਾ ਇਹ ਰੋਣਾ ਵੀ ਪ੍ਰਵਾਨ ਹੋ ਗਿਆ, ਕਿਉਂਕਿ ਤੇਰੇ ਰੋਣ ਵਿੱਚ ਭਗਤੀ ਝਲਕ ਰਹੀ ਹੈ। ਦੋਸਤੋ, ਗੋਵਰਧਨ ਡਾਕੂ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਭਗਤੀ ਤੇ ਸੱਚੇ ਚਿੰਤਨ ਨਾਲ ਸਭ ਕੁਝ ਸੰਭਵ ਹੋ ਜਾਂਦਾ ਹੈ। ਡਾਕੂ ਵਰਗਾ ਮਨੁੱਖ ਵੀ ਬਦਲ ਸਕਦਾ ਹੈ ਜੇ ਦਿਲ ਵਿੱਚ ਸੱਚੀ ਭਾਵਨਾ ਜਾਗ ਪਏ। ਕਦੇ ਵੀ ਆਪਣੀ ਜ਼ਿੰਦਗੀ ਵਿੱਚ ਹਾਰ ਨਾ ਮੰਨੋ ਤੇ ਸਦਾ ਰੱਬ ਦਾ ਚਿੰਤਨ ਕਰਦੇ ਰਹੋ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਮਿਲਦੇ ਹਾਂ ਅਗਲੀ ਕਹਾਣੀ ਵਿੱਚ noor sarbat ਚੈਨਲ ਤੇ। ਧੰਨਵਾਦ ਦੋਸਤੋ।